ਜਿਹੜੇ ਕੰਮ ਸਰਕਾਰਾਂ ਦੇ ਆ, ਉਹ ਕੰਮ ਉਹ ਨੌਜਵਾਨ ਕਰ ਰਿਹਾ ਸੀ। ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਵਾਪਸ ਕਰਾਇਆ ਇਹਨਾਂ ਠੱਗਾਂ ਤੋਂ। ਪਰਚਾ ਪਾਇਆ ਗਿਆ ਵੀ 10,000 ਰੁਪਿਆ ਭਾਨਾ ਕਿਸੇ ਤੋਂ ਫਿਰੌਤੀ ਮੰਗਦਾ ਸੀ। ਰਾਤ ਨੂੰ ਉਹਨੂੰ ਅਲਫ ਨੰਗਾ ਕਰਕੇ, ਉਹਦੀ ਕੁੱਟਮਾਰ ਕਰਕੇ, ਸਰਪ੍ਰਸਤੀ ਹੈ ਜਿਹੜੀ, ਹਮਾਇਤ ਹੈ ਜਿਹੜੀ, ਉਹਨਾਂ ਠੱਗਾਂ ਦੇ ਨਾਲ ਹੈ, ਉਹਨਾਂ ਚੋਰਾਂ ਦੇ ਨਾਲ ਹੈ। ਇਸੇ ਕਰਕੇ ਭਾਈ ਭਾਨਾ ਸਿੰਘ ਸਿੱਧੂ ਰੜਕਿਆ। ਇਹਨਾਂ ਬੁੱਚੜਾਂ ਤੋਂ ਬਰਦਾਸ਼ਤ ਨਹੀਂ ਹੋਇਆ। ਆਪਾਂ ਸੁਣਦੇ ਰਹੇ ਹਾਂ 80-90 ਦਾ ਦੌਰ ਵੀ ਕਿਵੇਂ ਸਾਡੇ ਨੌਜਵਾਨ ਮੁੰਡੇ ਥਾਣਿਆਂ 'ਚ ਲਿਜਾ ਕੇ, ਸੀਆਈਏ ਸਟਾਫਾਂ 'ਚ ਲਿਜਾ ਕੇ ਉਹਨਾਂ ਨਾਲ ਕੀ ਤਸ਼ੱਦਦ ਹੁੰਦਾ ਰਿਹਾ। ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਮੈਨੂੰ ਇਹਦੀ Video ਬਣਾ ਕੇ ਭੇਜੋ। ਇਹ ਕਿਰਦਾਰ ਆ ਭਾਈ ਤੁਹਾਡੇ ਚਹੇਤੇ ਮੁੱਖ ਮੰਤਰੀ ਦਾ। ਬਦਲਾਖੋਰੀ ਦੀ ਰਾਜਨੀਤੀ, ਨਸ਼ਿਆਂ ਦੀ ਮਾਰ ਦੇ ਵਿੱਚ ਬੇਰੁਜ਼ਗਾਰੀ, ਮਰ ਰਹੀ ਕਿਸਾਨੀ, ਮਰ ਰਹੀ ਮਜ਼ਦੂਰੀ। ਤੁਹਾਡੇ ਲੋਕਾਂ ਨੂੰ ਉਮੀਦ ਸੀ ਕਿ ਇਹ ਬੰਦਾ ਪੰਜਾਬ ਦੀ ਜਿਹੜੀ ਗੱਡੀ ਆ ਉਹ ਲੀਹ ਤੇ ਚਾੜ੍ਹ ਦੂਗਾ। ਪਿੰਡ ਵਾਸੀਓ, ਮੈਂ ਭਾਈ ਲੱਖਾ ਸਿੰਘ ਸਿਧਾਣਾ ਬੋਲਦਾ। ਤੁਹਾਡੇ ਨਗਰ ਦੇ ਗੁਰੂ ਘਰ ਚ ਆਏ ਆ। ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣਨਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਇਲਾਕੇ ਦਾ ਨੌਜਵਾਨ ਭਾਨਾ ਸਿੰਘ ਸਿੱਧੂ, ਜਿਹੜਾ ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦਾ ਹੈ, ਜਿੱਥੇ ਕਿਤੇ ਵੀ ਧੱਕਾ ਹੁੰਦਾ ਹੈ, ਆਪਣੇ ਲੋਕਾਂ ਦੇ ਨਾਲ ਖੜਦਾ ਹੈ, ਚਾਹੇ ਉਹ ਟੋਲ ਪਲਾਜ਼ਾ ਤੇ ਹੋਵੇ, ਹੋ ਰਹੀ ਲੋਕਾਂ ਦੀ ਲੁੱਟ ਉਹਦੇ ਖਿਲਾਫ, ਚਾਹੇ ਕਿਸਾਨੀ ਮੋਰਚੇ ਹੋਣ, ਚਾਹੇ ਕਿਸੇ ਗਰੀਬ ਮਜ਼ਦੂਰ ਨਾਲ ਧੱਕਾ ਹੁੰਦਾ ਹੋਵੇ, ਤੇ ਚਾਹੇ ਹੁਣ ਭਾਈ ਜਿਹੜੇ ਠੱਗਾਂ ਦਾ ਟੋਲਾ, ਜਿਹੜਾ ਮਾਫੀਆ ਬਣਿਆ ਹੋਇਆ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਅਰਬਾਂ ਰੁਪਈਆ ਦੱਬਿਆ ਹੋਇਆ, ਉਹ ਏਜੰਟ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਵਿਕਾ ਕੇ, ਗਹਿਣੇ ਬੈ ਧਰਾ ਕੇ ਉਹ ਕਿਸ ਤਰੀਕੇ ਨਾਲ ਅੱਜ ਵੀ ਖੁੱਲ੍ਹੇਆਮ ਫਿਰਦੇ ਆ, ਕਿਉਂਕਿ ਇਹਨਾਂ ਸਰਕਾਰਾਂ ਦੀ ਸਰਪ੍ਰਸਤੀ ਹੈ ਜਿਹੜੀ, ਹਮਾਇਤ ਆ ਜਿਹੜੀ, ਉਹਨਾਂ ਠੱਗਾਂ ਦੇ ਨਾਲ ਹੈ, ਉਹਨਾਂ ਚੋਰਾਂ ਦੇ ਨਾਲ ਹੈ। ਇਸੇ ਕਰਕੇ ਭਾਈ ਭਾਨਾ ਸਿੰਘ ਸਿੱਧੂ ਰੜਕਿਆ। ਤੁਸੀਂ ਦੇਖਿਆ ਉਸ ਨੌਜਵਾਨ ਨੇ 1 ਕਰੋੜ 60 ਲੱਖ ਰੁਪਈਆ, ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਵਾਪਸ ਕਰਾਇਆ ਇਹਨਾਂ ਠੱਗਾਂ ਤੋਂ। ਜਿਹੜੇ ਕੰਮ ਸਰਕਾਰਾਂ ਦੇ ਆ, ਉਹ ਕੰਮ ਉਹ ਨੌਜਵਾਨ ਕਰ ਰਿਹਾ ਸੀ। ਇਸੇ ਕਰਕੇ ਇਹਨਾਂ ਬੁੱਚੜਾਂ ਤੋਂ ਬਰਦਾਸ਼ਤ ਨਹੀਂ ਹੋਇਆ। ਆਪਾਂ ਸੁਣਦੇ ਰਹੇ ਹਾਂ 80-90 ਦਾ ਦੌਰ ਵੀ ਕਿਵੇਂ ਸਾਡੇ ਨੌਜਵਾਨ ਮੁੰਡੇ ਥਾਣਿਆਂ 'ਚ ਲਿਜਾ ਕੇ, ਸੀਆਈਏ ਸਟਾਫਾਂ 'ਚ ਲਿਜਾ ਕੇ ਉਹਨਾਂ ਨਾਲ ਕੀ ਤਸ਼ੱਦਦ ਹੁੰਦਾ ਰਿਹਾ, ਕਿਵੇਂ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਰਿਹਾ। ਸੋ ਭਾਨੇ ਨਾਲ ਵੀ ਇਹੀ ਹੋਇਆ। ਉਹਨੂੰ ਸੀਆਈਏ ਸਟਾਫ ਲੁਧਿਆਣੇ ਲਿਜਾਇਆ ਗਿਆ, ਪਰਚਾ ਪਾਇਆ ਗਿਆ ਵੀ 10,000 ਰੁਪਇਆ ਭਾਨਾ ਕਿਸੇ ਤੋਂ ਫਿਰੌਤੀ ਮੰਗਦਾ ਸੀ। ਰਾਤ ਨੂੰ ਉਹਨੂੰ ਅਲਫ ਨੰਗਾ ਕਰਕੇ, ਉਹਦੀ ਕੁੱਟਮਾਰ ਕਰਕੇ ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਮੈਨੂੰ ਇਹਦੀ Video ਬਣਾ ਕੇ ਭੇਜੋ। ਇਹ ਕਿਰਦਾਰ ਆ ਭਾਈ ਤੁਹਾਡੇ ਚਹੇਤੇ ਮੁੱਖ ਮੰਤਰੀ ਦਾ, ਜਿਹੜਾ ਬੜੇ ਚਾਵਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਤੁਸੀਂ ਲੋਕਾਂ ਨੇ ਚੁਣਿਆ ਸੀ ਕਿ ਕੋਈ ਬਦਲਾਅ ਆਊਗਾ। ਪੰਜਾਬ ਜਿਹੜੀਆਂ ਗੱਲਾਂ ਤੋਂ ਪੀੜਤ ਸੀ, ਝੂਠੇ ਮੁਕੱਦਮੇ, ਬਦਲਾਖੋਰੀ ਦੀ ਰਾਜਨੀਤੀ, ਨਸ਼ਿਆਂ ਦੀ ਮਾਰ ਦੇ ਵਿੱਚ ਬੇਰੁਜ਼ਗਾਰੀ, ਮਰ ਰਹੀ ਕਿਸਾਨੀ, ਮਰ ਰਹੀ ਮਜ਼ਦੂਰੀ, ਤੁਹਾਡੇ ਲੋਕਾਂ ਨੂੰ ਉਮੀਦ ਸੀ ਕਿ ਇਹ ਬੰਦਾ ਪੰਜਾਬ ਦੀ ਜਿਹੜੀ ਗੱਡੀ ਆ ਉਹ ਲੀਹ ਤੇ ਚਾੜ੍ਹ ਦਊਗਾ। ਪਰ ਭਰਾਵੋ, ਇਹਨੇ ਬੁੱਚੜਪੁਣੇ ਦੀ ਹੱਦ ਕਰਤੀ ਆ। ਆ 26 ਤਰੀਕ ਨੂੰ ਸੁਣਿਆ ਹੋਣਾ ਤੁਸੀਂ ਸਾਰਿਆਂ ਨੇ, 26 ਤਰੀਕ ਨੂੰ ਲੁਧਿਆਣੇ ਛੱਲਾ ਗਾ ਰਿਹਾ ਸੀ। ਛੱਲਾ, ਛੱਲਾ ਇੱਕ ਲੋਕ ਗਾਥਾ ਪੰਜਾਬ ਦੀ, ਉਹ ਗਾ ਰਿਹਾ ਸੀ ਮੁੱਖ ਮੰਤਰੀ। ਪਰ ਅਸੀਂ ਇਹ ਬੁੱਚੜ ਨੂੰ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਪੰਜਾਬ ਦੇ ਛੱਲੇ, ਜਿਹੜੇ ਪੰਜਾਬ ਦੇ ਨੌਜਵਾਨ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਤੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਰਿਹਾ ਹੈ, ਤੂੰ ਉਹਨਾਂ ਨੂੰ ਮਰਵਾ ਰਿਹਾ ਹੈ। ਸਿੱਧੂ ਮੂਸੇਵਾਲਾ ਤੁਹਾਡੇ ਸਾਹਮਣੇ ਇੱਕ ਉਦਾਹਰਨ ਹੈ ਪੰਜਾਬ ਦੇ ਅੰਦਰ ਕਿ ਜੇ ਇਹਨਾਂ ਬੁੱਚੜਾਂ ਨੇ ਉਹਦੀ ਸਿਕਿਉਰਿਟੀ ਵਾਪਸ ਲਈ ਤਾਂ ਸਟੇਟ ਤੇ ਇਹਦਾ ਕਤਲ ਕਰਾਇਆ ਰਲ ਮਿਲ ਕੇ ਇਹਨਾਂ ਨੇ। ਸੋ ਭਰਾਵੋ, ਸਾਡੇ ਕਿੰਨੇ ਨੌਜਵਾਨ ਚੱਕ ਕੇ ਜੇਲ੍ਹਾਂ 'ਚ ਬੰਦ ਕਰਤੇ UAPA, NSA ਲਾ ਕੇ, ਤੇ ਕਿੰਨੇ ਨੌਜਵਾਨਾਂ ਨੂੰ ਉਹਨੇ ਬੰਦ ਕਰਨ ਨੂੰ ਫਿਰਦਾ ਹੈ। ਉਹਦੇ ਵਿੱਚ ਭਾਨਾ ਸਿੱਧੂ ਵੀ ਇੱਕ ਹੈ। ਮੇਰੇ ਤੇ ਵੀ ਇਹਨੇ ਹਰੀਕੇ ਪੱਤਣ ਥਾਣੇ 'ਚ, ਤਰਨਤਾਰਨ ਜ਼ਿਲ੍ਹੇ 'ਚ ਪਰਚਾ ਦਿੱਤਾ ਸੀ ਚਿੱਟੇ ਦਾ ਕਿ ਲੱਖਾ ਚਿੱਟਾ ਵੇਚਦਾ। ਜਿਹੜਾ ਬੰਦਾ ਲਗਾਤਾਰ 10 ਸਾਲ ਤੋਂ ਪੰਜਾਬ ਦੇ ਲਈ, ਬੋਲੀ ਲਈ, ਇਤਿਹਾਸ ਲਈ, ਵਿਰਸੇ ਲਈ, ਪਾਣੀਆਂ ਲਈ, ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ ਹੈ, ਉਹ ਤੇ ਮੁਕੱਦਮਾ ਕੀ ਦਰਜ ਕੀਤਾ ਕਿ ਲੱਖਾ ਚਿੱਟਾ ਵੇਚਦਾ। ਧੰਨਵਾਦ ਪੰਜਾਬ ਦੇ ਲੋਕਾਂ ਦਾ ਕਿ ਮਹਿਰਾਜ ਵੱਡਾ ਇਕੱਠ ਹੋਇਆ, ਇਹਨਾਂ ਨੂੰ ਪਿੱਛੇ ਹਟਣਾ ਪਿਆ। ਭਰਾਵੋ, ਜਿੱਥੇ ਲੋਕ ਇਕੱਠੇ ਹੁੰਦੇ ਆ, ਲੋਕ ਤਾਕਤ ਬਣ ਜਾਂਦੀ ਹੈ, ਲੋਕਾਂ ਦਾ ਏਕਾ ਹੁੰਦਾ ਹੈ, ਉੱਥੇ ਵੱਡੀਆਂ ਵੱਡੀਆਂ ਹਕੂਮਤਾਂ ਢਹਿ ਢੇਰੀ ਹੋ ਜਾਂਦੀਆਂ ਨੇ। ਪਰ ਪੰਜਾਬ ਦੇ ਲੋਕੋ, ਜੇ ਅੱਜ ਵੀ ਸੋਚੀ ਕਿ ਅਸੀਂ ਕੀ ਲੈਣਾ ਹੈ, ਸਾਨੂੰ ਕੀ ਹੈ, ਘਰਾਂ ਦੇ ਕੁੰਡੇ ਲਾ ਕੇ, ਦਰਵਾਜ਼ੇ ਲਾ ਕੇ ਬੈਠੇ ਰਹੇ, ਸਾਨੂੰ ਲੱਗਦਾ ਸੀ ਐਂ ਬਚ ਜਾਂਗੇ, ਤਾਂ ਸਮਾਂ ਭਰਾਵੋ ਬਹੁਤ ਜ਼ਿਆਦਾ ਮਾੜਾ ਆਉਣ ਵਾਲਾ ਹੈ। ਇਕੱਠੇ ਹੋ ਜਾਓ, ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ, ਜੁੜ ਜਾਓ ਆਪਣੇ ਭਰਾਵਾਂ ਦੇ ਨਾਲ, ਆਪਣੇ ਪਿੰਡਾਂ ਦੇ ਵਿੱਚ ਖੜਿਆ ਕਰੋ। ਕੋਈ ਵੀ ਗੱਲ ਪੰਜਾਬ ਦੀ ਕਰਦਾ, ਸਾਡੇ ਹੱਕਾਂ ਦੀ ਗੱਲ ਕਰਦਾ, ਇਨਸਾਫ ਦੀ ਗੱਲ ਕਰਦਾ, ਉਹਦਾ ਸਾਥ ਦਿਆ ਕਰੋ ਬਾਈ। ਨਹੀਂ ਮਗਰੋਂ ਜਦੋਂ ਕੋਈ ਨੌਜਵਾਨ ਸਾਡਾ ਮਰਵਾ ਦਿੰਦੇ ਆ ਜਾਂ ਜੇਲ੍ਹ 'ਚ ਬੰਦ ਕਰਾ ਦਿੰਦੇ ਆ, ਅਸੀਂ ਬਰਸੀਆਂ ਮਨਾਉਣ ਜੋਗੇ ਰਹਿ ਜਾਂਦੇ ਆ, ਅਸੀਂ ਫਿਰ ਭੋਗਾਂ ਤੇ ਇਕੱਠ ਕਰਨ ਜੋਗੇ ਰਹਿ ਜਾਂਦੇ ਆ, ਮੜ੍ਹੀਆਂ ਤੇ ਮੇਲੇ ਲਾਉਣ ਜੋਗੇ ਰਹਿ ਜਾਂਦੇ ਆ। ਭਰਾਵੋ, ਜਿਉਂਦੇ ਜੀ ਬੰਦੇ ਦੀ ਗੱਲ ਸੁਣਿਆ ਕਰੋ, ਬੰਦੇ ਨਾਲ ਖੜਿਆ ਕਰੋ। ਸੋ ਆਓ, 29 ਤਰੀਕ ਨੂੰ ਪਿੰਡ ਕੋਟਦੁੰਨੇ ਵੱਡਾ ਇਕੱਠ ਰੱਖਿਆ ਗਿਆ ਹੈ। ਅਸੀਂ ਤੁਹਾਡੇ ਪਿੰਡ ਚੌਹਾਨ ਕੇ ਕਲਾਂ ਪਹੁੰਚੇ ਆ। ਸੋ ਚੌਹਾਨ ਕੇ ਕਲਾਂ ਵਾਲਿਓ, ਉਸ ਦਿਨ ਘਰ ਘਰ ਦਾ ਬੰਦਾ, ਮਾਵਾਂ ਭੈਣਾਂ ਨੂੰ ਵੀ ਬੇਨਤੀ ਹੈ, ਨੌਜਵਾਨ, ਬਜ਼ੁਰਗ ਸਾਰੇ ਤੁਸੀਂ ਆਪਣੇ ਸਾਧਨ ਲੈ ਕੇ, ਟਰਾਲੀਆਂ ਟਰੈਕਟਰ ਲੈ ਕੇ, ਗੱਡੀਆਂ ਲੈ ਕੇ ਕੋਟਦੁੰਨੇ ਪਹੁੰਚਣਾ ਭਾਈ, ਤਾਂ ਕਿ ਆਪਾਂ ਇਹ ਜ਼ਬਰ ਦੇ ਖਿਲਾਫ, ਇਹ ਜ਼ੁਲਮ ਦੇ ਖਿਲਾਫ, ਜਿਹੜਾ ਇਹ ਐਡਾ ਹੰਕਾਰਿਆ ਮੁੱਖ ਮੰਤਰੀ ਹੈ ਕਿ ਤਾਨਾਸ਼ਾਹ ਬਣ ਚੁੱਕਿਆ ਹੈ। ਇਹਨੂੰ ਲੱਗਦਾ ਹੈ ਕਿ ਮੈਂ ਸਦਾ ਹੀ ਰਹੂੰਗਾ, ਪਰ ਇਹ ਨਹੀਂ ਜਾਣਦਾ ਕਿ ਜਦੋਂ ਕੋਈ ਹੰਕਾਰ ਜਾਂਦਾ ਹੈ, ਹੰਕਾਰ ਨੂੰ ਮਾਰ ਪੈਂਦੀ ਹੈ। ਇਹ ਕੁਦਰਤ ਦਾ ਨਿਜ਼ਾਮ ਹੈ, ਇਹ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਹੈ। ਹੰਕਾਰਿਆ ਸੋ ਵਾਰਿਆ।
ਇਹ ਪ੍ਰਮਾਤਮਾ ਜਦੋਂ ਕੋਈ ਜ਼ਿਆਦਾ ਹੱਥ ਚੱਕ ਲੈਂਦਾ ਹੈ ਤਾਂ ਅੰਤ ਵੀ ਕਰਦਾ ਹੈ। ਸੋ ਅੱਗੇ ਬੜੇ ਵੱਡੇ ਬਹੁਮਤ ਦੇ ਨਾਲ ਤੁਸੀਂ ਇਹਨੂੰ ਮੁੱਖ ਮੰਤਰੀ ਬਣਾਇਆ ਤੇ ਹੁਣ ਤੁਸੀਂ ਲੋਕ ਹੈ ਜਿਹੜੇ ਇਹਨਾਂ ਨੂੰ ਘੇਰ ਕੇ ਸਵਾਲ ਪੁੱਛਿਓ ਕਿ ਤੁਹਾਨੂੰ ਇਸ ਕਰਕੇ ਮੁੱਖ ਮੰਤਰੀ ਬਣਾਇਆ, ਐਮਐਲਏ ਬਣਾਇਆ ਕਿ ਤੁਸੀਂ ਸਾਡੀ ਜਵਾਨੀ ਦਾ ਸ਼ਿਕਾਰ ਖੇਡਣਾ ਸ਼ੁਰੂ ਕਰ ਦਿਓ। ਵੋਟਾਂ ਮੰਗਣ ਆ ਸ਼ੁਰੂ ਹੋ ਜਾਣਾ 24 ਵਾਲੀਆਂ, ਐਮਪੀ ਵਾਲੀਆਂ ਵੋਟਾਂ, ਉਦੋਂ ਸਵਾਲ ਕਰਿਓ, ਉਦੋਂ ਨਾ ਨਿੱਜੀ ਕੰਮਾਂ ਪਿੱਛੇ ਤੁਰਿਆ ਫਿਰਿਆ ਕਰੋ। ਤੇ ਨਹੀਂ ਯਾਦ ਰੱਖਿਓ, ਕੋਈ ਵੀ ਤੁਹਾਡੀ ਖਾਤਰ ਲੜਨ ਵਾਲਾ, ਬੋਲਣ ਵਾਲਾ, ਖੜਨ ਵਾਲਾ ਇਹਨਾਂ ਨੇ ਜਵਾਨੀ ਥਾਂ ਛੱਡੋ। ਸੋ ਆਓ 29 ਤਰੀਕ ਨੂੰ ਪਿੰਡ ਕੋਟਦੁੰਨੇ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਹੁੰਮਾ ਮਾਰ ਕੇ ਪਹੁੰਚੋ।